ਹੋ ਗੁਰੂ ਘਰ ਦੀ ਆਵਾਜ਼ ਸੁਬ੍ਹਾ 4 ਵਜੇ ਆਉਂਦੀ ਆ, ਰੋਜ਼ ਸੁੱਤਿਆਂ ਲੋਕਾਂ ਨੂੰ ਗੁਰਬਾਣੀ ਹੈ ਜਗਾਉਂਦੀ। ਗੁਰੂ ਘਰ ਦੀ ਆਵਾਜ਼ ਸੁਬ੍ਹਾ 4 ਵਜੇ ਆਉਂਦੀ, ਰੋਜ਼ ਸੁੱਤਿਆਂ ਲੋਕਾਂ ਨੂੰ ਗੁਰਬਾਣੀ ਹੈ ਜਗਾਉਂਦੀ। ਹਵਾ ਚੱਲਦੀ ਪੁਰੇ ਦੀ ਜਦੋਂ ਹੁੰਦੀ ਪ੍ਰਭਾਤ, ਪੰਛੀ ਟਹਿਕਦੇ ਰੁੱਖਾਂ ਤੇ ਬੜੇ ਲੱਗਣ ਪਿਆਰੇ। ਨੀ ਅਸੀਂ ਪੇਂਡੂ ਆਂ ਤੇ ਸਾਡੇ ਲਈ ਐ ਮਾਣ ਵਾਲੀ ਗੱਲ, ਤੇਰੇ ਸ਼ਹਿਰ ਤੋਂ ਜ਼ਿਆਦਾ ਸਾਡੇ ਪਿੰਡ 'ਚ ਨਜ਼ਾਰੇ। ਨੀ ਅਸੀਂ ਪੇਂਡੂ ਆਂ ਤੇ ਸਾਡੇ ਲਈ ਐ ਮਾਣ ਵਾਲੀ ਗੱਲ, ਤੇਰੇ ਸ਼ਹਿਰ ਤੋਂ ਜ਼ਿਆਦਾ ਸਾਡੇ ਪਿੰਡ 'ਚ ਨਜ਼ਾਰੇ। ਹੋ ਪੁੱਤ ਮਿਹਨਤੀ ਮਾਵਾਂ ਦੇ ਹਲ ਵਾਹੁੰਦੇ ਖੇਤ ਹਾਲੀ, ਨੀ ਤੁਰੀ ਜਾਂਦੀ ਵੱਟੇ ਵੱਟ ਭੱਤਾ ਲੈ ਕੇ ਚੂੜੇ ਵਾਲੀ। ਆ ਪੁੱਤ ਮਿਹਨਤੀ ਮਾਵਾਂ ਦੇ ਹਲ ਵਾਹੁੰਦੇ ਖੇਤ ਹਾਲੀ, ਤੁਰੀ ਜਾਂਦੀ ਵੱਟੇ ਵੱਟ ਭੱਤਾ ਲੈ ਕੇ ਚੂੜੇ ਵਾਲੀ। ਨੀ ਕੋਈ ਬੰਬੀ ਉੱਤੇ ਤੂਤਾਂ ਥੱਲੇ ਰੋਟੀ ਖਾਂਦਾ ਜੱਟ, ਬਹਿ ਕੇ ਸੱਜਰੀ ਵਿਆਹੀ ਨੀ ਪੱਖੀ ਦੀ ਝੱਲ ਮਾਰੇ। ਹੋ ਅਸੀਂ ਪੇਂਡੂ ਆਂ ਤੇ ਸਾਡੇ ਲਈ ਏ ਮਾਣ ਵਾਲੀ ਗੱਲ, ਤੇਰੇ ਸ਼ਹਿਰ ਤੋਂ ਜ਼ਿਆਦਾ ਸਾਡੇ ਪਿੰਡ 'ਚ ਨਜ਼ਾਰੇ। ਆ ਫੁੱਲ ਸਰ੍ਹੋਂ ਵਾਲੇ ਦੇਖ ਕਿਤੇ ਕਣਕ ਤਰੇਲੀ, ਹੋ ਲੱਗੇ ਖੇਤਾਂ ਵਿੱਚ ਆ ਕੇ ਜਿਵੇਂ ਵਿਆਹ 'ਚ ਹੋਈਏ ਮੇਲੀ। ਫੁੱਲ ਸਰ੍ਹੋਂ ਵਾਲੇ ਦੇਖ ਕਿਤੇ ਕਣਕ ਤਰੇਲੀ, ਲੱਗੇ ਖੇਤਾਂ ਵਿੱਚ ਆ ਕੇ ਜਿਵੇਂ ਵਿਆਹ 'ਚ ਹੋਈਏ ਮੇਲੀ। ਹੋ ਥੱਲੇ ਨਿੰਮਾਂ ਤੇ ਬਰੋਟਿਆਂ ਦੇ ਕੱਟੀਏ ਦੁਪਹਿਰਾ, ਰੀਸ ਨਹਿਰ ਵਾਲੇ ਪਾਣੀ ਦੀ ਕੀ ਕਰਨ ਫੁਹਾਰੇ। ਹੋ ਅਸੀਂ ਪੇਂਡੂ ਆਂ ਤੇ ਸਾਡੇ ਲਈ ਐ ਮਾਣ ਵਾਲੀ ਗੱਲ, ਤੇਰੇ ਸ਼ਹਿਰ ਤੋਂ ਜ਼ਿਆਦਾ ਸਾਡੇ ਪਿੰਡ 'ਚ ਨਜ਼ਾਰੇ। ਹੋ ਨੀ ਜੇ ਚੱਲਣਾ ਤੇ ਦਿਲ ਨਾਲ ਸਲਾਹ ਤੂੰ ਬਣਾ ਲਾ, ਆ ਡੱਬਵਾਲੀ ਤੋਂ ਅਬੋਹਰ ਰੋਡ ਪਿੰਡ ਭੀਟੀਵਾਲਾ। ਨੀ ਜੇ ਚੱਲਣਾ ਤੇ ਦਿਲ ਨਾਲ ਸਲਾਹ ਤੂੰ ਬਣਾ ਲਾ, ਡੱਬਵਾਲੀ ਤੋਂ ਅਬੋਹਰ ਰੋਡ ਪਿੰਡ ਭੀਟੀਵਾਲਾ। ਹੋ ਮੇਲਾ ਬਾਬੇ ਦੀ ਸਮਾਧ ਉੱਤੇ ਲੱਗੇ ਹਰ ਸਾਲ, 20 ਮੱਘਰ ਦਾ ਦਿਨ ਨੀ ਉਡੀਕਦੇ ਨੇ ਸਾਰੇ। ਅਸੀਂ ਪੇਂਡੂ ਆਂ ਤੇ ਸਾਡੇ ਲਈ ਐ ਮਾਣ ਵਾਲੀ ਗੱਲ, ਤੇਰੇ ਸ਼ਹਿਰ ਤੋਂ ਜ਼ਿਆਦਾ ਸਾਡੇ ਪਿੰਡ 'ਚ ਨਜ਼ਾਰੇ। ਮਿਹਰਬਾਨੀ ਜੀ, ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ।